ਹਾਂਜੀ, ਕਰੋ ਭਾਈ।
ਸਾਡਾ ਇੱਥੇ ਤੱਕ ਸਭ ਤੋਂ ਕ੍ਰਿਟੀਕਲ ਹੁੰਦਾ, ਸਾਰਾ ਟੈਕਨੀਕਲ ਹੁੰਦਾ, ਉਹ ਹੋ ਗਿਆ। ਇੱਕ ਇੱਧਰ ਵੀ ਛੇ ਬੈੱਡ ਹੋ ਗਏ। 15, ਉਹ 6, ਇਹ ਤਾਂ ਪਹਿਲਾ ਰੂਮ ਸੀਗਾ। ਆਹ ਗ੍ਰੀਨ ਜ਼ੋਨ ਆ ਜਿਹਦਾ। ਇਹ ਪਿੱਛੇ ਐਵੇਂ ਸੀ ਰਸੋਈ ਜੀ ਪੁਰਾਣੀ ਜੀ, ਤੋੜ ਕੇ ਦੋ ਕਰਤੇ ਜੀ, ਮਤਲਬ ਇੱਕ ਵਾਸ਼ਰੂਮ ਨਾਲ ਬਿਨਾਂ ਫਿਰ ਖੜੇ ਕਰ ਦਿੱਤਾ ਉਹਦੀ ਜਗ੍ਹਾ। ਮਤਲਬ ਉਹ ਮੌਕਾ ਦੇ ਕੇ, ਹਾਂਜੀ, ਹਾਂਜੀ, ਕਿਸੇ ਮਤਲਬ ਮਰਦੇ ਨੂੰ।
ਅੱਜ ਦਸੂਹਾ ਵਾਸੀਆਂ ਦੇ ਵਾਸਤੇ ਬਹੁਤ ਖੁਸ਼ਖਬਰੀ ਹੈ ਔਰ ਲੋਕਾਂ ਨੂੰ ਇੱਕ ਬਹੁਤ ਵੱਡੀ ਰਾਹਤ ਵਾਲੀ ਖਬਰ ਹੈ ਕਿ ਸਿਵਲ ਹਸਪਤਾਲ ਜਿਹੜਾ ਦਸੂਹਾ ਸਾਡਾ, ਇਹ ਪਹਿਲਾਂ ਹੀ ਬਹੁਤ ਵਧੀਆ ਹਸਪੀਟਲ ਹੈ ਆਪਣੇ ਇਸ ਜ਼ਿਲ੍ਹੇ ਦਾ। ਔਰ ਅੱਜ ਬਹੁਤ ਖੁਸ਼ੀ ਹੋਈ ਸਾਨੂੰ ਸਾਰਿਆਂ ਨੂੰ। ਮੇਰੇ ਨਾਲ ਮਾਨਯੋਗ ਸਿਵਲ ਸਰਜਨ ਸਾਹਿਬ ਸ਼੍ਰੀ ਪਵਨ ਕੁਮਾਰ ਜੀ, ਮਾਨਯੋਗ ਐਸਐਮਓ ਸਾਹਿਬ ਔਰ ਸਾਰੀ ਉਹਨਾਂ ਦੀ ਡਾਕਟਰ ਸਾਹਿਬਾਨ ਦੀ ਟੀਮ, ਸਾਰਾ ਸਟਾਫ ਦੇ ਮੈਂਬਰ ਇੱਥੇ ਹਾਜ਼ਰ ਹੈ। ਐਮਰਜੈਂਸੀ ਵਾਰਡ ਦਾ ਅੱਜ ਆਪਾਂ ਜਿਹੜਾ ਉਦਘਾਟਨ ਕੀਤਾ ਹੈ ਔਰ ਬਹੁਤ ਜਿੱਦਾਂ ਪ੍ਰਾਈਵੇਟ ਹਸਪੀਟਲ ਆ, ਉਵੇਂ ਦਾ ਇਹ ਵਾਰਡ ਜਿਹੜਾ ਬਣ ਕੇ ਤਿਆਰ ਹੋਇਆ ਔਰ ਹਰ ਚੀਜ਼ ਇਹਦੇ ਵਿੱਚ ਜਿਹੜੀ ਅਵੇਲੇਬਲ ਹੋਊਗੀ। ਔਰ ਖਾਸ ਕਰਕੇ ਜਿਹੜੇ ਲੋਕ ਨੇ, ਮਰੀਜ਼ ਆਉਂਦੇ ਨੇ, ਉਹਨਾਂ ਦੇ ਵਾਸਤੇ ਇੱਕ ਵੱਡੀ ਖਬਰ ਹੈ ਕਿ ਵੈਂਟੀਲੇਟਰ ਨਹੀਂ ਸੀਗਾ ਸਾਡੇ ਇਸ ਹਸਪੀਟਲ ਦੇ ਵਿੱਚ ਔਰ ਇੱਕ ਬੈੱਡ ਹੈ ਜਿਹੜਾ ਵੈਂਟੀਲੇਟਰ ਵਾਸਤੇ ਵੀ ਜਿਹੜਾ ਰਿਜ਼ਰਵ ਰੱਖਿਆ ਗਿਆ ਔਰ ਵੈਂਟੀਲੇਟਰ ਦਾ ਜਿਹੜਾ ਪ੍ਰਬੰਧ ਵੀ ਕੀਤਾ ਗਿਆ ਹੈ ਔਰ ਫੁੱਲੀ ਏਸੀ ਇਹ ਵਾਰਡ ਜਿਹੜਾ ਹੋਊਗਾ ਔਰ ਹੋਰ ਵੀ ਜਿਹੜੀਆਂ ਚੇਂਜਿਸ ਹੈ ਸਾਰੇ ਇਸ ਵਾਰਡ ਦੇ ਵਿੱਚ ਕੀਤੀਆਂ ਗਈਆਂ ਨੇ ਔਰ ਲੋਕਾਂ ਨੂੰ ਹਰ ਸਹੂਲਤ ਪੰਜਾਬ ਸਰਕਾਰ ਵੱਲੋਂ ਦੇਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਪੂਰੀ ਕੋਸ਼ਿਸ਼ ਹੈ ਕਿ ਆਪਣੇ ਦਸੂਹਾ ਵਾਸੀਆਂ ਨੂੰ ਸਿਵਲ ਹਸਪਤਾਲ ਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਮੁਸ਼ਕਲ ਜਿਹੜੀ ਨਾ ਆਵੇ। ਔਰ ਮੈਂ ਡਾਕਟਰ ਮਨਮੋਹਨ ਜੀ ਦਾ ਬਹੁਤ ਦਿਲ ਦੀਆਂ ਗਹਿਰਾਈਆਂ ਚੋਂ thanks ਕਰਦਾ, ਜਿਨ੍ਹਾਂ ਨੇ ਇਹ ਇੰਨੀ ਇਨੀਸ਼ੀਏਟਿਵ ਲਿਆ ਆ ਔਰ ਸਾਡੇ ਇਸ ਹਸਪੀਟਲ ਨੂੰ ਚੰਗਾ ਬਣਾਉਣ ਦੀ ਜਿਹੜੀ ਕੋਸ਼ਿਸ਼ ਹੈ ਉਹ ਉਪਰਾਲੇ ਕਰ ਰਹੇ ਨੇ। ਉਹ ਸਾਰੇ ਡਾਕਟਰ ਸਾਹਿਬਾਨ ਦੀ ਇਹਨਾਂ ਦੀ ਟੀਮ, ਮਿਹਨਤੀ ਟੀਮ ਹੈ ਜਿਹੜੀ, ਇਹਨਾਂ ਦੇ ਨਾਲ ਦੇ ਸਟਾਫ ਦੀ ਬਾਕੀ ਟੀਮ ਹੈ, ਸਾਰੀ ਬਹੁਤ ਮਿਹਨਤ ਕਰ ਰਹੀ ਹੈ ਸਾਡੇ ਇਸ ਹਸਪੀਟਲ ਨੂੰ ਚੰਗਾ ਬਣਾਉਣ ਵਾਸਤੇ। ਸਾਰਿਆਂ ਦਾ ਮੈਂ ਬਹੁਤ ਬਹੁਤ thanks ਕਰਦਾ।
ਜਿਸ ਤਰ੍ਹਾਂ ਕਿ MLA ਸਾਹਿਬ ਨੇ ਦੱਸਿਆ ਕਿ Civil Hospital Dasuya ਜਿਹੜਾ ਆਪਣਾ SDH ਹੈ, ਉਹਦੇ ਵਿੱਚ ਪਹਿਲਾਂ ਜਿਹੜੀ ਐਮਰਜੈਂਸੀ ਸਰਵਿਸਿਜ਼ ਤਾਂ ਸਾਡੇ ਡਾਕਟਰਸ ਦਿੰਦੇ ਹੀ ਸੀ। ਉੱਥੇ ਬੈੱਡ ਦੀ ਕਪੈਸਿਟੀ ਜਿਹੜੀ ਹੈ ਅਸੀਂ ਆਲਮੋਸਟ ਡਬਲ ਕਰ ਦਿੱਤੀ ਹੈ। ਪਹਿਲਾਂ 12 ਬੈੱਡ ਦੀ ਐਮਰਜੈਂਸੀ ਦਾ ਵਾਰਡ ਸੀਗਾ, ਜਿਹਨੂੰ ਰੈਨੋਵੇਟ ਕਰਕੇ ਅਸੀਂ ਜਿਹੜਾ 15 ਬੈੱਡ ਹੋਰ ਇਨਕਰੀਜ਼ ਕਰ ਦਿੱਤੇ ਨੇ ਤੇ ਉਹਦੇ ਨਾਲ ਕੀ ਹੈ ਵੀ ਜਿਸ ਤਰ੍ਹਾਂ ਇੱਕ ਵੈਂਟੀਲੇਟਰ ਦਾ ਜਿਹੜੇ ਸਿਕ ਪੇਸ਼ੈਂਟ ਹੁੰਦੇ ਆ, ਉਹਨਾਂ ਨੂੰ ਵੀ ਇੰਟੂਬੇਸ਼ਨ ਦੀ ਜੇ ਕਿਸੇ ਨੂੰ ਲੋੜ ਪੈਂਦੀ ਹੈ ਤਾਂ ਉਹਨੂੰ ਉਹ ਵੀ ਜਿਹੜੀ ਪ੍ਰਬੰਧ ਕੀਤਾ ਗਿਆ। ਮੋਰ ਓਵਰ ਜਿਹੜਾ ਕਿ ਇਹ ਹੈ ਕਿ ਫੁੱਲੀ ਏਸੀ ਵਾਰਡ ਹੋਏਗਾ ਤੇ ਇੱਥੇ ਹਰ ਕਿਸਮ ਦੀ ਸਹੂਲਤ ਜਿਹੜੀ ਹੈ, ਐਮਰਜੈਂਸੀ ਜਿਹੜੀ ਪੇਸ਼ੈਂਟ ਨੂੰ ਲੋੜ ਹੈ, ਉਹ ਇੱਥੇ ਅਵੇਲੇਬਲ ਹੋਏਗੀ। ਡਾਕਟਰ ਸਾਰੇ ਬਹੁਤ ਮਿਹਨਤੀ ਨੇ ਤੇ ਮੈਂ ਪੰਜਾਬ ਸਰਕਾਰ ਦੇ ਕੀਤੇ ਹੋਏ ਵਾਅਦਿਆਂ ਦੇ ਅਨੁਸਾਰ ਕਿ ਜਿਹੜੇ ਪੇਸ਼ੈਂਟਸ ਨੇ ਉਹਨਾਂ ਨੂੰ ਜਿਹੜੀ ਹੈ ਵਧੀਆ ਸੇਵਾਵਾਂ ਦੇਣ ਲਈ ਵਚਨਬੱਧ ਹੈ ਤੇ ਅਸੀਂ ਇਹ ਵੀ ਪ੍ਰਣ ਕਰਦੇ ਹਾਂ ਕਿ ਵੀ ਜਿਹੜੇ ਸਾਡੇ ਡਾਕਟਰਸ ਨੇ, ਉਹ ਆਪਣੀ ਤਨਦੇਹੀ ਨਾਲ ਜਿਹੜੀ ਹੈ ਲੋਕਾਂ ਦੀ ਸੇਵਾ ਵੀ ਕਰਨਗੇ ਤੇ ਬਹੁਤ ਬਹੁਤ ਵਧਾਈ Dasuya ਵਾਸੀਆਂ ਨੂੰ। Thank you.
ਮੈਂ doctor Manmohan Singh, SMO civil hospital Dasuya. ਅੱਜ ਮੈਂ ਇਲਾਕੇ ਦੇ MLA Sardar Karambir Singh ji Ghuman, ਸਾਡੇ ਜ਼ਿਲ੍ਹੇ ਦੇ ਮੁਖੀ ਡਾਕਟਰ ਪਵਨ ਕੁਮਾਰ ਜੀ ਸਿਵਲ ਸਰਜਨ, ਉਹਨਾਂ ਦਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ ਕਰਦਾ। ਅੱਜ ਜਿਹੜੀ ਇੱਥੇ ਇੱਕ ਅਸੀਂ ਵਧੀਆ ਸ਼ੁਰੂਆਤ ਕੀਤੀ ਆ, ਜੋ ਸਾਡੇ ਕੋਲ ਪਹਿਲਾਂ ਸਟਰਕਚਰ ਸੀਗਾ ਉਹਦੇ 'ਚ ਹੀ ਰੈਨੋਵੇਸ਼ਨ ਕਰਕੇ PHSC ਦੇ SDO ਸਾਹਿਬਾਨ, ਉਹਨਾਂ ਦੀ ਸਾਡੀ ਸਲਾਹ ਦੇ ਨਾਲ ਅਸੀਂ ਆਪਣੀ ਜਿਹੜੀ ਐਮਰਜੈਂਸੀ ਦੀ ਕਪੈਸਿਟੀ ਆ ਉਹ ਡਬਲ ਕੀਤੀ ਆ। ਇਹਦਾ ਸਾਰਾ ਜਿਹੜਾ ਸ਼੍ਰੇਅ ਹੈਗਾ, ਜੋ ਕੁਝ ਵੀ ਇਹ ਹੋਇਆ, ਇਹ ਮੇਰੀ ਸਾਰੀ ਸਿਵਲ ਹਸਪੀਟਲ ਦੀ ਟੀਮ, ਮੇਰੇ ਡਾਕਟਰਸ ਸਾਰਿਆਂ ਨੇ ਰਲ ਮਿਲ ਕੇ ਜਦੋਂ ਅਸੀਂ ਇਹ ਸਲਾਹ ਕੀਤੀ, ਕਿਉਂਕਿ ਇਹ ਜਿਹੜਾ ਹਸਪੀਟਲ ਆ ਇਹ ਹਾਈਵੇ ਦੇ ਵਿੱਚ ਪਠਾਨਕੋਟ ਤੇ ਜਲੰਧਰ ਦੇ ਵਿੱਚ ਇੱਕ ਹਸਪੀਟਲ ਆਉਂਦਾ, ਜਿੱਥੇ ਕਿ ਕਦੀ-ਕਦੀ ਬਹੁਤ ਵੱਡੇ ਐਕਸੀਡੈਂਟਸ ਹੁੰਦੇ ਆ ਤਾਂ ਮਾਸ ਕੈਜੁਅਲਟੀਜ਼ ਆਉਂਦੀਆਂ ਨੇ। ਉਹਦੇ ਲਈ ਜੋ ਪਹਿਲਾਂ ਸਾਡੇ ਕੋਲ ਕਪੈਸਿਟੀ ਸੀਗੀ ਉਹਦੇ ਨਾਲੋਂ ਡਬਲ ਕਪੈਸਿਟੀ ਹੋ ਗਈ, ਵੈਂਟੀਲੇਟਰ ਦੀ ਸੁਵਿਧਾ ਹੋ ਗਈ, ਹਰ ਵਾਰਡ ਜਿਹੜੀ ਸਾਡੀ ਆ ਐਮਰਜੈਂਸੀ ਦੇ ਵਿੱਚ ਏਅਰ ਕੰਡੀਸ਼ਨਡ ਹੋ ਗਈ, ਪੂਰਾ ਆਕਸੀਜਨ, ਹਰ ਤਰ੍ਹਾਂ ਦੀ ਪ੍ਰਾਈਵੇਟ ਵੀ ਜਿਹੜਾ ਟੌਪ ਤੋਂ ਟੌਪ ਦਾ ਹਸਪੀਟਲ ਆ ਉਹਦੀ ਇੱਥੇ ਫੈਸਿਲਿਟੀ ਜਿਹੜੀ ਹੈਗੀ ਆ ਅਸੀਂ ਦਿਆਂਗੇ। ਪਰ ਮੈਂ ਪਬਲਿਕ ਨੂੰ ਵੀ ਆਪਣੇ ਵੱਲੋਂ ਇਹ ਕਹਿਣਾ ਚਾਹੁੰਦਾ ਕਿ ਤੁਹਾਡੇ ਹਸਪਤਾਲ ਨੇ, ਤੁਹਾਡੇ ਹਸਪਤਾਲ ਦੇ ਵਿੱਚ ਤਾਂ ਹੀ ਵਧੀਆ ਚੱਲਣਗੇ ਜੇ ਤੁਹਾਡਾ ਵੀ ਸਾਡੇ ਨਾਲ ਵਧੀਆ ਯੋਗਦਾਨ ਹੋਊਗਾ। ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਦੇ ਹਾਂ ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਮੇਰੀ ਟੀਮ ਹਰ ਵੇਲੇ ਤਿਆਰ ਆ। MLA ਸਾਹਿਬ ਦਾ ਸਭ ਤੋਂ ਵੱਡਾ ਜਿਹੜਾ ਸਹਿਯੋਗ ਆ, ਸਾਨੂੰ ਉਹ ਕੁਝ ਕਰਨ ਲਈ ਪ੍ਰੇਰਿਤ ਕਰਦਾ ਤੇ ਸਾਡੇ ਸੀਨੀਅਰ ਸਾਨੂੰ ਗਾਈਡ ਕਰਦੇ ਨੇ, ਫਿਰ ਅਸੀਂ ਵੀ ਸਟੈਪ ਲੈ ਲਈਦਾ। ਤੇ ਬਹੁਤ ਬਹੁਤ ਧੰਨਵਾਦ ਸਾਰਿਆਂ ਲਈ। ਇਹ ਵੈਸੇ ਤਾਂ ਐਮਰਜੈਂਸੀ ਨਾ ਕਿਸੇ ਨੂੰ ਪਵੇ, ਪਰ ਜੇ ਕਿਸੇ ਨੂੰ ਪਊਗੀ ਤਾਂ ਮੇਰਾ ਖਿਆਲ ਆ ਵੀ ਇਹ ਵੱਡੇ ਤੋਂ ਵੱਡੇ ਜਿਹੜੇ ਵੀ ਪੰਜਾਬ ਦੇ ਹਸਪੀਟਲ ਨੇ ਉਹਦੇ ਬਰਾਬਰ ਦੀ ਐਮਰਜੈਂਸੀ। Thank you.
Total ਕਿੰਨੇ ਬੈੱਡ ਲਗਾਏ ਗਏ ਤੇ ਪਹਿਲਾਂ ਕਿੰਨੇ ਸੀ?
ਪਹਿਲਾਂ ਇੱਥੇ 12 ਬੈੱਡ ਸੀਗੇ, ਹੁਣ 25 ਬੈੱਡ ਹੋ ਗਏ ਆ, ਜਿਹਦੇ ਵਿੱਚ 15 ਬੈੱਡ ਦੇ ਵਿੱਚ ਅਸੀਂ ਉਹਦੀ ਵੀ ਕੈਟੇਗਰਾਈ ਕੀਤੀ ਆ ਵੀ ਰੈੱਡ ਜ਼ੋਨ ਆ, ਯੈਲੋ ਜ਼ੋਨ ਆ, ਗ੍ਰੀਨ ਜ਼ੋਨ ਆ, ਵੱਖਰੇ ਵੱਖਰੇ ਤਰੀਕੇ ਨਾਲ ਪੇਸ਼ੈਂਟਸ ਵਾਸਤੇ ਨੇ। ਇੱਕ ਸਪੈਸ਼ਲ ਰੂਮ ਵੀ ਰੱਖਿਆ ਹੈਗਾ ਜਿਹਦੇ ਵਿੱਚ ਸਾਨੂੰ ਕੋਈ ਕਿਸੇ ਕ੍ਰਿਟੀਕਲ ਪੇਸ਼ੈਂਟ ਨੂੰ ਅਲੱਗ ਪਾਉਣਾ ਪਵੇ। ਦੂਸਰਾ ਹੁਣ ਜਿਹੜਾ ਨਵਾਂ ਇਹਦੇ ਵਿੱਚ ਹੈਗਾ, ਹਰ ਪੇਸ਼ੈਂਟ ਦੇ ਅਸੀਂ ਬੈੱਡ ਤੇ ਮੋਨੀਟਰਿੰਗ ਕਰਨ ਦਾ ਵੀ ਪ੍ਰਬੰਧ ਕਰਾਂਗੇ ਤੇ ਵੈਂਟੀਲੇਟਰ ਵੀ ਇੱਕ ਬੈੱਡ ਤੇ ਸ਼ੁਰੂ ਕਰ।